ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਆਈਪੀਐਲ ਦਾ ਰੋਮਾਂਚ ਜਾਰੀ। ਦਿੱਲੀ 'ਚ ਦਿੱਲੀ ਡੇਅਰਡੇਵਿਲਸ ਤੇ ਰਾਜਸਥਾਨ ਰਾਇਲਸ ਦਾ ਮੈਚ। ਮੁੰਬਈ 'ਚ ਮੁੰਬਈ ਇੰਡੀਅਨਸ ਤੇ ਕਿੰਗਸ ਇਲੈਵਨ ਪੰਜਾਬ ਹੋਣਗੇ ਆਮੋ ਸਾਹਮਣੇ। ਕਿੰਗਸ ਇਲੈਵਨ ਪੰਜਾਬ ਤੇ ਮੁੰਬਈ ਇੰਡੀਅਨਸ ਭਿੜਨਗੇ ਪਹਿਲੀ ਜਿੱਤ ਲਈ। ਦੋਹੇ ਟੀਮਾਂ ਫਿਲਹਾਲ ਸਿਫਰ ਦੇ ਅੰਕੜੇ ਤੇ। ਅੰਕ ਤਾਲਿਕਾ 'ਚ ਚਾਰ ਨੰਬਰਾਂ ਨਾਲ ਚੇਨਈ ਮੋਹਰੀ। ਸ਼ਨੀਵਾਰ ਨੂੰ ਰਾਇਲ ਚੈਲੰਜਰਸ ਬੰਗਲੌਰ ਨੇ ਮੌਜੂਦਾ ਚੈਂਪੀਅਨ ਕੋਲਕਾਤਾ ਨਾਈਟ ਰਾਈਡਰਸ ਨੂੰ ਦਿੱਤੀ ਤਿੰਨ ਵਿਕਟਾਂ ਨਾਲ ਮਾਤ। ਦੂਜੇ ਮੈਚ ਵਿੱਚ ਚੇਨਈ ਸੁਪਰ ਕਿੰਗਸ ਨੇ ਸਨਰਾਈਜ਼ਰ ਹੈਦਰਾਬਾਦ ਨੂੰ ਪੰਤਾਲੀ ਰਨਾਂ ਨਾਲ ਹਰਾਇਆ। ਆਰਸੀਬੀ ਦੇ ਧਮਾਕੇਦਾਰ ਬੱਲੇਬਾਜ਼ ਕ੍ਰਿਸ ਗੇਲ ਨੇ man of the match award ਕੀਤਾ ਮਾਂ ਨੂੰ ਜਨਮਦਿਨ ਮੌਕੇ ਡੈਡੀਕੇਟ। ਸ਼ਨੀਵਾਰ ਨੂੰ ਕੇਕੇਆਰ ਖਿਲਾਫ ਗੇਲ ਨੇ ਬਣਾਏ ਸੀ ਛਪੰਜਾ ਗੇਂਦਾਂ 'ਚ ਛਿਆਨਵੇਂ ਰਨ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.